ਤੇ ਲੋ ਜੀ, ਸਤਿ ਸ਼੍ਰੀ ਅਕਾਲ। PTC News ਦੇ ਡਿਜੀਟਲ ਪਲੇਟਫਾਰਮ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਅਤੁਲ ਵਰਮਾ, ਮੇਰੇ ਨਾਲ ਮੇਰੇ ਸਹਿਯੋਗੀ ਚਮਨ। ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਲੋ ਜੀ, ਮਹਾ ਮੁਕਾਬਲਾ ਚੱਲ ਰਿਹਾ ਹੈ, ਪਹਿਲੀ ਪਾਰੀ ਖਤਮ ਹੋ ਚੁੱਕੀ ਹੈ ਤੇ ਪਹਿਲੀ ਪਾਰੀ ਤੋਂ ਬਾਅਦ ਕੀ ਕੁਝ ਹਾਲ ਨਿਕਲ ਕੇ ਆਇਆ, ਕੀ ਕੁਝ ਸਕੋਰ ਹੈ ਤੇ ਕੀ ਕੁਝ ਅਪਡੇਟ ਹੈ, ਤਮਾਮ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਤੁਸੀਂ ਵੀ ਇਸ ਲਾਈਵ ਦੇ ਵਿੱਚ ਜ਼ਰੂਰ ਜੁੜਿਓ। ਜੇਕਰ ਤੁਸੀਂ ਪਲੇਟਫਾਰਮ 'ਚ ਨਏ ਹੋ, ਪਲੇਟਫਾਰਮ ਦੇ ਨਾਲ ਜ਼ਰੂਰ ਜੁੜਿਓ ਤੇ ਪਲੇਟਫਾਰਮ ਨੂੰ ਲਾਈਕ ਤੇ ਫੋਲੋ ਵੀ ਜ਼ਰੂਰ ਕਰਿਓ। ਚਮਨ, ਪਹਿਲਾਂ ਤਾਂ ਤੁਸੀਂ ਅਪਡੇਟ ਦਿਓ ਕਿ ਟੀਮ ਇੰਡੀਆ ਨੇ ਕਿੰਨਾ ਸਕੋਰ ਬਣਾਇਆ ਤੇ ਟਾਰਗੇਟ ਕਿੰਨਾ ਦਿੱਤਾ?
ਇੱਕ ਸੌ ਪਚੱਤਰ ਰਨ ਬਣਾ ਚੁੱਕੀ ਹੈ ਟੀਮ ਇੰਡੀਆ ਔਰ ਹੁਣ ਜਿਹੜਾ ਟਾਰਗੇਟ ਹੈ ਇੱਕ ਸੌ ਛਿਹੱਤਰ ਰਨ ਦਾ, ਇੱਕ ਸੌ ਛਿਹੱਤਰ ਰਨ ਹੁਣ ਪਾਕਿਸਤਾਨ ਨੂੰ ਬਣਾਉਣੇ ਪੈਣਗੇ ਜਿੱਤਣਾ ਚਾਹੁੰਦੇ ਆ। ਜੇ ਡਰਾਅ ਕਰੇਂਗੇ ਤਾਂ ਇੱਕ ਸੌ ਪਚੱਤਰ ਤੱਕ ਹੀ ਇਹ ਮੈਚ ਡਰਾਅ ਹੋਊਗਾ ਤੇ ਸਾਨੂੰ ਸੁਪਰ ਓਵਰ ਦੇਖਣ ਨੂੰ ਮਿਲੇਗਾ। ਤੇ ਗੱਲ ਕੀਤੀ ਜੇ ਤਾਂ ਪਾਕਿਸਤਾਨ ਨੇ ਵਧੀਆ ਗੇਂਦਬਾਜ਼ੀ ਕੀਤੀ। ਸਟਾਰਟਿੰਗ ਦੇ ਵਿੱਚ ਲੱਗ ਰਿਹਾ ਸੀਗਾ ਕਿ ਇਹ ਟਾਰਗੇਟ ਦੋ ਸੌ ਪਾਰ ਵੀ ਕਰ ਸਕਦਾ, ਬਟ ਜਿਵੇਂ ਜਿਵੇਂ ਦਸ ਓਵਰ ਬੀਤੇ, ਉਸ ਤੋਂ ਬਾਅਦ ਜਿਹੜੀ ਗੇਂਦਬਾਜ਼ੀ ਹੋਈ ਉਸਦੇ ਉਸਨੇ ਜਿਹੜਾ ਸੰਭਾਲਿਆ ਤਾਂ ਟਾਰਗੇਟ ਇੱਕ ਸੌ ਛਿਹੱਤਰ ਔਰ ਇੱਕ ਸੌ ਪਚੱਤਰ ਦੇ ਆਸ-ਪਾਸ ਟੀਮ ਇੰਡੀਆ ਬਣਾ ਸਕੀ ਆ ਅਤੁਲ।
ਚਮਨ, ਕੀ ਲੱਗ ਰਿਹਾ? ਕਿਉਂਕਿ ਦੇਖੋ, ਇੱਕ ਸੌ ਪਚੱਤਰ ਤੇ ਇੱਕ ਸੌ ਛਿਹੱਤਰ ਬਣਾਣੇ ਆ, ਤੁਹਾਨੂੰ ਲੱਗ ਰਿਹਾ ਕਿ ਹੁਣ ਇੱਕ ਸੌ ਛਿਹੱਤਰ ਇਹ ਚੇਜ਼ ਹੋ ਜਾਣੇ ਆ ਜਾਂ ਫਿਰ ਤੁਹਾਨੂੰ ਲੱਗਦਾ ਕਿ ਟੀਮ ਇੰਡੀਆ ਡਿਫੈਂਡ ਕਰ ਲੂਗੀ?
ਮੈਨੂੰ ਜਿੱਦਾਂ ਦੀ ਗੇਂਦ ਪਿੱਚ ਦੀ ਗੇਂਦਬਾਜ਼ੀ ਤਾਂ ਸਾਨੂੰ ਅੰਦਾਜ਼ਾ ਹੋ ਜਾਂਦਾ ਕਿ ਕਿਸ ਤਰੀਕੇ ਦੀ ਗੇਂਦਬਾਜ਼ੀ ਪੈ ਰਹੀ ਹੈ ਤੇ ਇਹ ਲੱਗ ਰਿਹਾ ਕਿ ਸਪਿਨਰਸ ਦਾ ਦਬਦਬਾ ਕਾਫੀ ਰਿਹਾ ਇਸ ਪਿੱਚ ਦੇ ਉੱਤੇ। ਤੇ ਸਾਡੇ ਕੋਲ ਅੱਜ ਤਿੰਨ ਸਪਿਨਰ ਵੀ ਖੇਡ ਰਹੇ ਨੇ, ਜਿਹਦੇ 'ਚ ਸਾਡੇ ਕੋਲ ਵਰੁਣ ਚੱਕਰਵਰਤੀ ਹੈ, ਅਕਸ਼ਰ ਪਟੇਲ ਹੈ, ਕੁਲਦੀਪ ਯਾਦਵ ਨੇ। ਕੁਲਦੀਪ ਯਾਦਵ ਹਮੇਸ਼ਾ ਮਿਸਟਰੀ ਟਾਈਪ ਦੇ ਵਿੱਚ ਐਸੀ ਗੇਂਦਬਾਜ਼ੀ ਕਰਦੇ ਕਿ ਵਿਕਟ ਕੱਢਣ ਦੇ ਵਿੱਚ ਕਾਮਯਾਬ ਰਹਿੰਦੇ ਆ। ਤਾਂ ਮੈਨੂੰ ਲੱਗਦਾ ਜਿਵੇਂ ਪਾਕਿਸਤਾਨ ਦਾ ਕਪਤਾਨ, ਉਹਨਾਂ ਨੇ ਇੱਕ ਸਟ੍ਰੈਟਜੀ ਖੇਡੀ, ਪਹਿਲਾ ਹੀ ਓਵਰ ਆਪ ਕਰਾਉਣ ਆ ਗਏ। ਹਾਲਾਂਕਿ ਮੈਨੂੰ ਲੱਗਦਾ ਕਿ ਅਭਿਸ਼ੇਕ ਸ਼ਰਮਾ ਨੂੰ ਦੇਖਦੇ ਹੋਏ ਉਹ ਆਏ ਸੀਗੇ, ਪਰ ਉਸ ਤੋਂ ਬਾਅਦ ਸਾਨੂੰ ਦਿਖੇ ਨਹੀਂ ਬਹੁਤੀ ਗੇਂਦਬਾਜ਼ੀ ਕਰਦੇ। ਸੱਤ ਤੋਂ ਵੱਧ ਗੇਂਦਬਾਜ਼ਾਂ ਨੂੰ ਇਸ ਅੱਜ ਪਾਕਿਸਤਾਨ ਨੇ ਵਰਤਿਆ। ਤਾਂ ਇਸ
ਲੇਕਿਨ ਚਮਨ, ਕਿਉਂਕਿ ਸਪਿਨ ਆਰਮੀ ਦੀ ਗੱਲ ਕੀਤੀ ਜਾ ਰਹੀ ਸੀਗੀ ਪਾਕਿਸਤਾਨ ਵੱਲੋਂ, ਕਹਿੰਦੇ ਜੀ ਪੰਜ ਪੰਜ ਸਪਿਨਰ ਖੜਾਏ ਜਾ ਰਹੇ ਆ, ਛਠਾ ਸਲਮਾਨ ਆਗਾ ਖੁਦ ਵੀ ਆ ਗਏ ਕਪਤਾਨ ਦੇ ਤੌਰ ਤੇ, ਹਾਲਾਂਕਿ ਉਹਨਾਂ ਨੇ ਇੱਕ ਵੱਡੇ ਮਛਲੀ ਫਸਾ ਲਈ ਅਭਿਸ਼ੇਕ ਸ਼ਰਮਾ ਦੇ ਤੌਰ ਤੇ, ਲੇਕਿਨ ਜਿਹੜੇ ਬਾਕੀ ਸਪਿਨ ਡਿਪਾਰਟਮੈਂਟ 'ਚ ਗੇਂਦਬਾਜ਼ ਸੀਗੇ ਉਹ ਜ਼ਿਆਦਾ ਹਾਵੀ ਨਹੀਂ ਰਹੇ।
ਜੀ ਜੀ ਪਰ ਫਸਾਈ ਜੀ
ਤੁਸੀਂ ਸਿਰਫ ਤੇ ਸਿਰਫ ਸੈਮ ਆਯੂਬ ਨੂੰ ਛੱਡ ਦਿਓ, ਤਿੰਨ ਵਿਕਟਾਂ ਉਹਨਾਂ ਨੇ ਕੱਢੀਆਂ, ਉਹਦੇ ਬਾਅਦ ਤਾਂ ਫਿਰ ਮੈਨੂੰ ਲੱਗਦਾ ਨਹੀਂ ਇੰਨਾ ਜ਼ਿਆਦਾ ਜਲਵਾ ਦਿਖਿਆ।
ਜੀ ਉਹੀ ਮੈਂ ਅਤੁਲ ਗੱਲ ਕਰ ਰਿਹਾ ਕਿ ਪਹਿਲਾਂ ਤਾਂ ਇਸ਼ਾਨ ਕਿਸ਼ਨ ਪੂਰੇ ਫਾਰਮ ਦੇ ਵਿੱਚ ਲੱਗ ਰਹੇ ਸੀਗੇ। ਹਾਲਾਂਕਿ ਇਹ ਵੀ ਕਿਹਾ ਅਸੀਂ ਸੋਚ ਰਹੇ ਸੀਗੇ ਕਿ ਸ਼ਾਇਦ ਸੈਂਕੜਾ ਜ਼ਰੂਰ ਮਾਰਨਗੇ, ਪਰ ਸਤੱਤਰ ਰਨ ਦੀ ਪਾਰੀ ਖੇਡੀ, ਕਾਫੀ ਅੱਛੀ ਪਾਰੀ ਖੇਡੀ। ਉਸ ਤੋਂ ਬਾਅਦ ਜਦ ਮੈਚ ਉਹਨਾਂ ਤੋਂ ਉਹਨਾਂ ਦੇ ਜਾਣ ਤੋਂ ਬਾਅਦ ਮੈਚ ਥੋੜ੍ਹਾ ਜਿਹਾ ਫਸਣ ਲੱਗ ਗਿਆ।
ਉਹ ਵੀ ਚਾਲੀ ਗੇਂਦਾਂ ਤੇ।
ਤਿਲਕ ਵਰਮਾ ਤੁਹਾਨੂੰ ਸਟਰਗਲ ਕਰਦੇ ਦਿਖਾਈ ਦਿੱਤੇ, ਸੂਰਯ ਸੂਰਯ ਕੁਮਾਰ ਯਾਦਵ ਵੀ ਕੋਸ਼ਿਸ਼ ਕਰ ਰਹੇ ਸੀ ਕਿ ਵੱਡੇ ਸ਼ਾਟ ਮਾਰਨ ਦੀ, ਪਰ ਫਸ ਰਹੀ ਸੀ ਗੇਂਦ। ਤਾਂ ਇਹਦਾ ਮਤਲਬ ਇਹ ਰਿਹਾ ਜਿਵੇਂ ਜਿਵੇਂ ਮੈਚ ਅੱਗੇ ਵੱਧਦਾ ਗਿਆ, ਸਪਿਨਰ ਦਾ ਦਬਦਬਾ ਤੇਜ਼ ਹੁੰਦਾ ਗਿਆ। ਪਰ ਜਿਹੜਾ ਮਿਸਟਰੀ ਇੱਕ ਪਾਕਿਸਤਾਨ ਨੇ ਸੰਭਾਲ ਕੇ ਰੱਖੀ ਆਪਣਾ ਇੱਕ ਗੇਂਦਬਾਜ਼ ਉਸਮਾਨ ਤਾਰਿਕ, ਤੇ ਉਹਨਾਂ ਨੇ ਜਿਹੜਾ ਸੰਭਾਲ ਕੇ ਰੱਖਿਆ, ਅਸੀਂ ਵੇਟ ਕਰ ਰਹੇ ਸੀ ਕਦੋਂ ਉਹਨਾਂ ਨੂੰ ਉਤਾਰਨਗੇ, ਕਦੋਂ ਉਤਾਰਨਗੇ।
ਉਸਮਾਨ ਤਾਰਿਕ,
ਤੁਸੀਂ ਇੱਕ ਐਸੇ ਖਿਡਾ ਜਿਹਦੇ ਬਾਰੇ ਤੁਸੀਂ ਇੰਨਾ ਦਬਦਬਾ ਮਚਾਇਆ ਕਿ ਉਹਦੇ ਉਸਦੇ ਭਾਰਤ ਡਰ ਗਿਆ, ਉਹਨਾਂ ਤੋਂ ਭਾਰਤ ਡਰ ਗਿਆ, ਪਰ ਐਸਾ ਕੁਝ ਵੀ ਨਹੀਂ ਹੋਇਆ।
ਬਿਲਕੁਲ
ਵਿਕਟ ਕੱਢਣ 'ਚ ਜ਼ਿਆਦਾ ਕਾਮਯਾਬ ਨਹੀਂ ਹੋਏ, ਹਾਲਾਂਕਿ ਰਨ ਵੀ ਖਾਧੇ।
ਇੱਕ ਹੀ ਵਿਕਟ ਕੱਢੀ ਹੈ, ਇੱਕ ਹੀ ਵਿਕਟ ਕੱਢੀ ਹੈ। ਚਮਨ, ਮੈਂ ਲਵਾਂਗਾ ਸਵਾਲ, ਲੇਕਿਨ ਅਸੀਂ ਦਰਸ਼ਕਾਂ ਤੋਂ ਸਵਾਲ ਪੁੱਛ ਰਹੇ ਹਾਂ, ਤੁਸੀਂ ਦੱਸਿਓ ਜੀ ਕਮੈਂਟ ਬਾਕਸ ਦੇ ਵਿੱਚ ਲਗਾਤਾਰ ਅਸੀਂ ਇਹੀ ਸਵਾਲ ਪੁੱਛ ਰਹੇ ਹਾਂ, ਮੁਕਾਬਲਾ ਕੌਣ ਜਿੱਤੂਗਾ? ਇੱਕ ਸੌ ਛਿਹੱਤਰ ਦਾ ਟਾਰਗੇਟ ਦਿੱਤਾ ਹੈ ਜੀ, ਟੋਟਲ ਬਣਾਇਆ ਟੀਮ ਇੰਡੀਆ ਨੇ ਇੱਕ ਸੌ ਪਚੱਤਰ ਵੀਹ ਓਵਰਾਂ 'ਚ, ਤੇ ਇਹ ਟਾਰਗੇਟ ਕੀ ਚੇਜ਼ ਹੋਣਾ ਜਾਂ ਫਿਰ ਨਹੀਂ ਹੋਣਾ? ਮੁਕਾਬਲਾ ਕੌਣ ਜਿੱਤੂਗਾ, ਇੰਡੀਆ ਜਾਂ ਫਿਰ ਪਾਕਿਸਤਾਨ?
ਜੀ
ਕਿਹਦਾ ਇੱਧਰ ਦਬਦਬਾ ਬਣ ਰਿਹਾ, ਤੁਸੀਂ ਜ਼ਰੂਰ ਦੱਸ ਸਕਦੇ ਹੋ ਵੀਡੀਓ ਦੇ ਕਮੈਂਟ ਬਾਕਸ ਵਿੱਚ। ਲਗਾਤਾਰ ਤੁਹਾਡੇ ਕਮੈਂਟਸ ਅਸੀਂ ਲਵਾਂਗੇ। ਚਮਨ, ਉਸਮਾਨ ਤਾਰਿਕ ਦੀ ਗੱਲ ਹੋ ਰਹੀ ਸੀਗੀ, ਉਹਨਾਂ ਦਾ ਐਕਸ਼ਨ ਵੀ ਰਿਵਿਊ ਦੇ ਵਿੱਚ ਬਹੁਤ ਵਾਰੀ ਆਇਆ, ਕਦੇ ਉੱਤੋਂ ਗੇਂਦ ਸੱਟਦੇ ਆ, ਕਦੇ ਥੱਲੋਂ ਗੇਂਦ ਸੱਟਦੇ ਆ, ਲੇਕਿਨ ਆਬਜੈਕਸ਼ਨ ਹਜੇ ਹੈਗਾ ਨਹੀਂ ਆਈਸੀਸੀ ਵੱਲੋਂ, ਓਵਰ ਕਰਾ ਗਏ।
ਜੀ ਜੀ
ਇੱਕ ਵੱਡੀ ਮਛਲੀ ਉਹਨਾਂ ਨੇ ਫਸਾਈ ਕਪਤਾਨ ਸੂਰਿਆ ਕੁਮਾਰ ਦੇ ਤੋਂ।
ਜੀ ਅ, ਅਤੁਲ, ਉਹਨਾਂ ਦਾ ਐਕਸ਼ਨ ਅਸੀਂ ਦੇਖ ਰਹੇ ਸੀਗੇ, ਜਦੋਂ ਲੋਅਰ ਆਰਮ ਪਾਉਂਦੇ ਆ ਤਾਂ ਉਹਨਾਂ ਦਾ ਐਕਸ਼ਨ ਕਾਫੀ ਕੰਟਰੋਵਰਸੀ ਚ ਆ ਜਾਂਦਾ ਹੈ ਕਿ ਇਹ ਕਿਸ ਤਰੀਕੇ ਦੀ ਗੇਂਦ ਪਾ ਰਹੇ ਆ, ਪਰ ਜਦੋਂ ਅ, ਪੂਰਾ ਬਾਕੀ ਗੇਂਦਬਾਜ਼ੀ ਆਪਣੀ ਗੁਗਲੀ ਖੇਡਦੇ ਆ ਜਾਂ ਕਿਸੇ ਹੋਰ ਤਰੀ ਹੋਰ ਤਰੀਕੇ ਨਾਲ ਗੇਂਦਬਾਜ਼ੀ ਕਰਾਉਂਦੇ ਆ ਤਾਂ ਲੱਗਦਾ ਕਿ ਬਿਲਕੁਲ ਸਹੀ ਹੈ।
ਬਿਲਕੁਲ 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 ਬਿਲਕੁਲ।
ਤੇ ਪਰ ਉਹਨਾਂ ਦੇ ਐਕਸ਼ਨ ਕੰਟਰੋਵਰਸੀ ਤੋਂ ਬਾਅਦ ਵੀ ਉਹ ਖੇਡੇ ਅੱਜ ਦਾ ਮੈਚ, ਹਾਲਾਂਕਿ ਨਹੀਂ ਖੇਡਣਾ ਚਾਹੀਦਾ ਸੀ। ਇਹ ਕਾਫੀ ਕ੍ਰਿਕਟ ਦੇ ਜਿਹੜੇ ਅ, ਭਾਰਤੀ ਕ੍ਰਿਕਟਰ ਸੀਗੇ ਕਹਿ ਰਹੇ ਸੀਗੇ, ਸਵਾਲ ਵੀ ਉਠਾ ਰਹੇ ਸੀ।
ਆਰ ਅਸ਼ਵਿਨ ਨੇ ਸਵਾਲ ਚੱਕੇ, ਹੋਰ ਵੀ ਕ੍ਰਿਕਟਰਾਂ ਨੇ ਸਵਾਲ ਚੱਕੇ।
ਹਰਭਜਨ ਸਿੰਘ ਨੇ ਸਵਾਲ ਚੱਕੇ ਆ ਕਿ ਤੁਸੀਂ ਉਸ ਨੂੰ ਕਿਉਂ ਖਿਡਾ ਰਹੇ ਹੋ, ਪਰ ਉਸ ਤੋਂ ਬਾਅਦ ਵੀ ਮੈਚ ਹੋਇਆ, ਮੈਚ ਦਾ ਹਿੱਸਾ ਬਣੇ ਤੇ ਅੱਜ ਸਾਨੂੰ ਮੈਦਾਨ ਤੇ ਖੇਡਦੇ ਦਿਖਾਈ ਦਿੱਤੇ।
ਬਿਲਕੁਲ, ਲੇਕਿਨ ਇੰਨੇ ਕਾਰਗਰ ਸਾਬਿਤ ਹੋਈ ਨਹੀਂ, ਇੱਕ ਹੀ ਵਿਕਟ ਕੱਢੀ ਹੈ।
ਇੱਕ ਹੀ ਵਿਕਟ ਕੱਢਿਆ
ਬੱਲੇਬਾਜ਼ੀ ਨੂੰ ਪਹਿਲਾਂ ਕਿਦਾਂ ਦੇਖ ਰਹੇ ਹੋ ਚਮਨ, ਕਿਉਂਕਿ ਹੁਣ ਹੁਣ ਤੋਂ ਥੋੜੀ ਦੇਰ ਬਾਅਦ, ਇੱਕ ਦੋ ਮਿੰਟ ਬਾਅਦ ਬੱਲੇਬਾਜ਼ੀ ਸ਼ੁਰੂ ਹੋਣ ਜਾ ਰਹੀ ਹੈ ਪਾਕਿਸਤਾਨ ਦੀ।
ਜੀ।
ਟੀਮ ਇੰਡੀਆ ਦੀ ਬੱਲੇਬਾਜ਼ੀ ਨੂੰ ਤੁਸੀਂ ਕਿਦਾਂ ਦੇਖ ਰਹੇ ਹੋ? ਕੀ ਥੋੜਾ ਜਿਹਾ ਪ੍ਰੈਸ਼ਰ ਲੈ ਰਹੇ ਸੀਗੇ ਮਿਡਲ ਆਰਡਰ ਦੇ ਵਿੱਚ ਖਾਸ ਤੌਰ ਤੇ ਆ ਕੇ, ਕਿਉਂਕਿ ਈਸ਼ਾਨ ਕਿਸ਼ਨ ਨੇ ਤਾਂ ਬਹੁਤ ਵਾਵਾ ਬੱਲੇਬਾਜ਼ੀ ਕੀਤੀ, ਚਾਲੀ ਚ ਸਤੱਤਰ ਬਣਾਏ ਤੇ ਤਾਬੜਤੋੜ ਉਹਨਾਂ ਨੇ ਇਹ ਛੱਕੇ ਵੀ ਮਾਰੇ ਆ।
ਹਾਂ ਅਤੁਲ, ਜਿਵੇਂ ਮੈਂ ਕਹਿ ਰਿਹਾ ਸੀ, ਤਿਲਕ ਵਰਮਾ ਸਾਨੂੰ ਕਾਫੀ ਸਟਰਗਲ ਕਰਦੇ ਦਿਖਾਈ ਦਿੱਤੇ। ਉਹਨਾਂ ਦੀ ਪਾਰੀ ਨੂੰ ਤੋੜਦੇ ਹੋਏ ਅੱਗੇ ਸ਼- ਸ਼ਿਵਮ ਦੁਬੇ ਨੇ ਅੱਛੀ ਗੇ- ਬੱਲੇਬਾਜ਼ੀ ਕੀਤੀ। ਉਹਨਾਂ ਨੇ ਕਾਫੀ, ਹਾਲਾਂਕਿ ਰਨ ਆਊਟ ਹੋਏ ਲਾਸਟ ਜਦੋਂ ਉਹਨਾਂ ਨੂੰ ਵੱਡਾ ਸਕੋਰ ਮਾਰਨਾ ਸੀਗਾ, ਹਾਲਾਂਕਿ ਛੇ ਜਾਂ ਚਾਰ ਲਗਾਉਣ ਦੇ ਪੂਰੇ ਕੌਨਫੀਡੈਂਟ ਸੀਗੇ, ਪਰ ਰਿੰਕੂ ਸਿੰਘ ਨੇ ਸੰਭਾਲਿਆ ਉੱਥੇ, ਐਂਡਿੰਗ ਦੇ ਵਿੱਚ ਸੰਭਾਲਿਆ, ਇੱਕ ਛੱਕਾ ਇੱਕ ਚੌਕਾ ਲਗਾਏ ਤੇ ਉਹਨਾਂ ਨੇ ਉਸ ਪਾਰੀ ਨੂੰ, ਇਹ ਸਕੋਰ ਜਿਹੜਾ ਇੱਕ ਸੌ ਸੱਠ ਲੱਗ ਰਿਹਾ ਸੀ, ਉਹਨੂੰ ਇੱਕ ਸੌ ਪਚੱਤਰ ਤੱਕ ਲੈ ਕੇ ਗਏ।
ਬਿਲਕੁਲ। ਲੇਕਿਨ ਹਾਰਦਿਕ ਪੰਡਿਆ ਇਹ ਗੇਂਦ ਪੜ ਨਹੀਂ ਪਾਇਆ, ਉਹ ਛੇਤੀ ਗਏ ਉਹ ਤਾਂ।
ਹਾਰਦਿਕ ਪਾਂਡਿਆ ਜੀ, ਇੱਕ ਹਾਰਦਿਕ ਪਾਂਡਿਆ ਔਰ ਇੱਕ ਅਭਿਸ਼ੇਕ ਸ਼ਰਮਾ, ਜਿਨ੍ਹਾਂ ਤੇ ਨਿਗਾਹ ਹੁੰਦੀ ਹੈ ਹਮੇਸ਼ਾ ਕਿ ਹਾਰਦਿਕ ਪਾਂਡਿਆ ਤਾਂ ਸਾਨੂੰ ਵਿਚਕਾਰ ਸੰਭਾਲ ਹੀ ਲੈਣਗੇ, ਪਰ ਐਦਾਂ ਨਹੀਂ ਹੋਇਆ, ਡਕ ਆਊਟ ਹੋਏ, ਅਭਿਸ਼ੇਕ ਸ਼ਰਮਾ ਡਕ ਆਊਟ ਹੋਏ।
ਬਿਲਕੁਲ। ਲੇਕਿਨ ਅੱਛੀ ਗੱਲ ਚਮਨ ਮੈਨੂੰ ਲੱਗਦਾ ਕਿ ਇਹ ਹੈ ਕਿ ਤੁਹਾਡੇ ਕੋਲ ਸ਼ਿਵਮ ਦੁਬੇ ਵੀ ਸੀਗੇ, ਤੁਹਾਡੇ ਕੋਲ ਰਿੰਕੂ ਸਿੰਘ ਵੀ ਸੀਗੇ, ਲੇਕਿਨ ਬਿਲਕੁਲ, ਲੇਕਿਨ ਰਿੰਕੂ ਸਿੰਘ ਨੇ ਬਿਲਕੁਲ ਸਮਾਂ ਬੰਨ੍ਹਿਆ ਤੇ ਅਖੀਰਲੀ ਜਿਹੜੀ ਗੇਂਦਾਂ ਬਚੀ ਸੀਗੀ ਪੰਜ ਤੇ ਛੇ, ਫਿਰ ਉਹਨਾਂ ਨੇ ਪ੍ਰੋਪਰ ਉਹਨਾਂ ਨੂੰ ਯੂਜ਼ ਕੀਤਾ ਤੇ ਫਿਰ ਸਕੋਰ ਨੂੰ ਲੈ ਗਏ।
ਰਿੰਕੂ ਸਿੰਘ ਔਰ ਇਸ ਤੋਂ ਬਾਅਦ ਅਕਸ਼ਰ ਪਟੇਲ ਵੀ ਆਉਣ ਵਾਲੇ ਸੀਗੇ। ਜੀ। ਦਸ ਰਨ ਦਾ ਦਸ ਦਸ ਦੌੜਾਂ ਵੀ ਬਣਾਈਆਂ ਉਹਨਾਂ ਨੇ, ਜਿਹਦੇ ਨਾਲ ਇਹ ਸਕੋਰ ਪਾਰ ਕਰ ਗਿਆ, ਇੱਕ ਸੌ ਸੱਠ ਪਾਰ ਕਰ ਗਿਆ।
ਬਿਲਕੁਲ।
ਹਾਲਾਂਕਿ ਇੱਕ ਅੱਛਾ ਸਕੋਰ ਹੈ, ਟਾਰ ਮਤਲਬ ਤੁਸੀਂ ਬੋਰਡ ਦੇ ਉੱਤੇ ਇੱਕ ਐਸਾ ਟਾਰਗੇਟ ਲਗਾਤਾ ਜਿਹਨੂੰ ਤੁਸੀਂ ਕਹਿ ਸਕਦੇ ਹੋ ਕਿ ਡਿਫੈਂਡ ਕਰ ਸਕਦੇ ਹੋ।
ਚਮਨ, ਇਸ ਪਿਚ ਦੇ ਵਿੱਚ ਨਾ, ਜਿਹੜਾ ਇਹ ਪ੍ਰੇਮਦਾਸਾ ਸਟੇਡੀਅਮ ਹੈ, ਇਸ ਪਿਚ ਦੇ ਵਿੱਚ ਸਕੋਰ ਵੀ ਇੰਨਾ ਹੀ ਹੈ, ਇੱਕ ਸੌ ਪੰਜਾਹ ਸੱਠ ਦੇ ਨੇੜੇ ਹੀ ਜਾਂਦਾ ਸਕੋਰ, ਜਿਹੜੇ ਇਸ ਤੋਂ ਪਹਿਲਾਂ ਮੁਕਾਬਲੇ ਹੋਏ ਆ ਜਾਂ ਦੋ ਹਜ਼ਾਰ ਬਾਰਾਂ ਟੀ ਟਵੰਟੀ ਦੇ ਵਿੱਚ ਹੋਏ ਸੀਗੇ ਜਾਂ ਦੋ ਹਜ਼ਾਰ ਨੌ ਤੋਂ ਹੁਣ ਤੱਕ ਜਿੰਨੇ ਵੀ ਖੇਡੇ ਗਏ। ਹੁਣ ਗੱਲ ਇਹ ਹੈ ਵੀ ਟੀਮ ਇੰਡੀਆ ਨੇ ਉਹ ਰਿਕਾਰਡ ਪਾਰ ਕਰਤਾ, ਇੱਕ ਸੌ ਪਚੱਤਰ ਬਣਾਇਆ, ਇੱਕ ਸੌ ਛਿਹੱਤਰ ਦਾ ਟਾਰਗੇਟ ਦਿੱਤਾ। ਮੈਨੂੰ ਲੱਗਦਾ ਕਿ ਟੀਮ ਇੰਡੀਆ ਕੋਲ ਬੈਕਅਪ ਹੈਗਾ, ਲੇਕਿਨ ਗੱਲ ਚਮਨ ਇਹ ਹੈ ਹੁਣ, ਕਿਉਂਕਿ ਡਿਊ ਫੈਕਟਰ ਆਣਾ ਹੈ ਹੁਣ, ਕਿ ਉਹ ਸਪਿਨਰਸ ਕਾਰਗਰ ਰਹਿਣਗੇ?
ਜੀ।
ਵਰੁਣ ਚੱਕਰਵਰਤੀ ਦੀ ਗੱਲ ਕਰ ਲਈਏ, ਕੁਲਦੀਪ ਯਾਦਵ ਦੀ ਗੱਲ ਕਰੀਏ ਜਾਂ ਫਿਰ ਅਕਸ਼ਰ ਪਟੇਲ ਦੀ।
ਅ, ਅਤੁਲ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਮੈਚ ਸ਼ੁਰੂ ਹੋ ਚੁੱਕਿਆ, ਮੈਚ ਦੀ ਪਹਿਲੀ ਗੇਂਦ ਵੀ ਪੈ ਚੁੱਕੀ ਹੈ ਔਰ ਹਾਰਦਿਕ ਪਾਂਡਿਆ ਸਾਨੂੰ ਪਹਿਲਾ ਓਵਰ ਕਰਾਉਂਦੇ ਦਿਖ ਰਹੇ ਨੇ।
ਉਹ ਐਕਸਪੈਕਟਿਡ ਸੀਗਾ।
ਐਕਸਪੈਕਟਡ ਸੀਗਾ, ਕਿਉਂਕਿ ਤੁਸੀਂ ਇਸ ਤੋਂ ਬਾਅਦ ਬੁਮਰਾ ਕਰਾਉਣਗੇ ਤੇ ਇਹ ਜੋੜੀ ਕਿੰਨੀ ਕਾਰਗਰ ਸਾਬਿਤ ਹੋਏਗੀ, ਤਾਂ ਇਹ ਸਾਨੂੰ ਪਾਵਰ ਪਲੇ ਦੇ ਵਿੱਚ ਕ- ਪਤਾ ਲੱਗੇਗਾ। ਹਾਲਾਂਕਿ ਸੂਰਯ ਕੁਮਾਰ ਯਾਦਵ ਦੀ ਸੋਚ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਹਾਰਦਿਕ ਪਾਂਡਿਆ ਨੂੰ ਪਹਿਲਾ ਓਵਰ ਕਰਵਾ ਦਿੱਤਾ, ਕੀ ਇਸ ਤੋਂ ਅਗਲਾ ਓਵਰ ਸਪਿਨਰ ਕਰਦਾ ਦਿਖਾਈ ਦੇਵੇਗਾ?
ਹੋ ਸਕਦਾ ਕਿਉਂਕਿ ਚਮਨ, ਜ਼ਿਆਦਾ ਲੇਟ ਜੇਕਰ ਤੁਸੀਂ ਸਪਿਨਰ ਨੂੰ ਲੈ ਕੇ ਆਓਗੇ ਫਿਰ ਉਹਦਾ ਫਾਇਦਾ ਨਹੀਂ ਹੈਗਾ, ਤੁਹਾਨੂੰ ਪਹਿਲਾਂ ਹੀ ਲੈ ਕੇ ਆਉਣਾ ਪੈਣਾ। ਕਿਉਂਕਿ ਤੁਸੀਂ ਦੇਖੋ ਪਾਕਿਸਤਾਨ ਨੇ ਕੀ ਸਟ੍ਰੈਟਜੀ ਅਪਣਾਈ, ਕਪਤਾਨ ਖੁਦ ਹੀ ਆ ਗਏ।
ਹੂੰ ਕਪਤਾਨ ਖੁਦ ਆ ਗਏ।
ਦੇਖੋ, ਪੰਜ ਸਪਿਨਰ ਹੈਗੇ ਆ, ਚਾਰ ਸਪਿਨਰ ਹੈਗੇ ਆ, ਲੇਕਿਨ ਉਹ ਆ ਗਏ ਖੁਦ ਹੀ।
ਹੂੰ
ਉਹਨਾਂ ਨੇ ਇੱਕ ਵੱਡਾ ਇੱਕ ਝਟਕਾ ਵੀ ਦਿੱਤਾ ਟੀਮ ਇੰਡੀਆ ਨੂੰ ਸ਼ੁਰੂਆਤ ਦੇ ਵਿੱਚ। ਅਭਿਸ਼ੇਕ ਸ਼ਰਮਾ ਦੀ ਗੱਲ ਹੋ ਰਹੀ ਸੀ ਖੇਡਣਗੇ ਜਾਂ ਨਹੀਂ ਖੇਡਣਗੇ, ਉਹ ਆਏ ਵੀ ਫਿਰ, ਲੇਕਿਨ ਫਾਇਦਾ ਤਾਂ ਨਹੀਂ ਹੋਇਆ ਨਾ ਟੀਮ ਇੰਡੀਆ ਨੂੰ।
ਜੀ। ਪਰ ਜਿਹੜੀ ਪਾਕਿਸਤਾਨ ਦੀ ਓਪਨਿੰਗ ਜਿਹੜੀ ਹੈਗੀ ਹੈ, ਤੁਹਾਨੂੰ ਉਹਦੇ ਬਾਰੇ ਕੀ ਦੇਖਦੇ ਹੋ, ਕਿ ਉਹ ਸਟਰੋਂਗ ਹੈ ਕਿ ਕਿਸ ਤਰੀਕੇ ਦੀ ਹੈ ਪੂਰੇ ਟੂਰਨਾਮੈਂਟ ਦੇ ਵਿੱਚ?
ਚਮਨ ਦੇਖੋ, ਦੋਨੋਂ ਹੀ ਟੀਮਾਂ ਸਟਰੋਂਗ ਨੇ, ਠੀਕ ਹੈ, ਦੋਨੋਂ ਹੀ ਯੰਗਸਟਰਸ ਨੇ, ਟੀਮਾਂ ਸਟਰੋਂਗ ਹੈ, ਲੇਕਿਨ ਉਸ ਹਿਸਾਬ ਨਾਲ ਪਿਚ ਕਿੱਦਾਂ ਦੀ ਰਿਐਕਟ ਕਰ ਰਹੀ ਹੈ, ਗੱਲ ਇਹ ਹੈ।
ਜੀ। ਹੂੰ
ਗੇਂਦ ਪ੍ਰੋਪਰ ਨਹੀਂ ਆ ਰਹੀ ਹੈ, ਥੋੜਾ ਜਿਹਾ ਰੁਕ ਕੇ ਆ ਰਹੀ ਹੈ। ਤੁਸੀਂ ਬਾਉਂਡਰੀ ਵੱਲ ਵੀ ਦੇਖੋਗੇ, ਇੱਕਦਮ ਟੱਪਾ ਖਾ ਕੇ ਸਲੋ ਹੋ ਜਾਂਦੀ ਹੈ ਗੇਂਦ।
ਇੱਕ ਸਾਨੇ ਦੇਖੀ ਸੀ ਬਾਉਂਡਰੀ ਦੇ ਕੋਲ ਇੱਕਦਮ ਬੋਲ ਸਪਿਨ ਹੁੰਦੀ ਦਿਖਾਈ ਦਿੱਤੀ ਕਿ ਠੱਪਾ ਖਾ ਕੇ ਔਰ ਚੌਕਾ ਚਲਾ ਗਿਆ, ਇੱਥੋਂ ਫੀਲਡਿੰਗ ਕਰ ਰਹੇ ਸੀ।
ਬਿਲਕੁਲ
ਮਤਲਬ ਇਹ ਹੈ ਕਿ ਜਿਹੜਾ ਆਊਟਫੀਲਡ ਹੈ ਉਹ ਸਲੋ ਵੀ ਹੈ ਤੇ ਕਿਤੇ ਕਿਤੇ ਤੇਜ਼ ਵੀ ਹੈ, ਤੇ ਡਿਊ ਫੈਕਟਰ ਦਾ ਬਹੁਤ ਜ਼ਿਆਦਾ ਅਸਰ ਦਿਖਾਈ ਦੇ ਰਿਹਾ ਪਿਚ ਦੇ ਉੱਤੇ।
ਤੇਜ਼ ਵੀ ਹੈ, ਲੇਕਿਨ ਉਹ ਹੁਣ ਦੇਖਣਾ ਹੈ ਕਿ ਜਿਹੜੇ ਸਟਾਰਟਿੰਗ ਦੇ ਸ਼ੁਰੂਆਤ ਦੇ ਦਸ ਓਵਰ ਹੈ ਨਾ, ਉਹਦੇ ਵਿੱਚ ਕੀ ਇਫੈਕਟ ਪੈਂਦਾ ਹੈ, ਕੀ ਕੁਝ ਟਰਨ ਲੈਂਦੀ ਹੈ ਪਿਚ ਜਾਂ ਫਿਰ ਨਹੀਂ ਲੈਂਦੀ। ਲੇਕਿਨ ਚਮਨ, ਇੱਕ ਗੱਲ ਹੋਰ ਵੀ ਹੈ, ਇਹ ਮੈਨੂੰ ਲੱਗਦਾ ਕਿ ਸਕੋਰ ਦੋ ਸੌ ਪਲੱਸ ਜਾ ਸਕਦਾ ਸੀਗਾ, ਮਿਡਲ 'ਚ ਆ ਕੇ ਥੋੜਾ ਜਿਹਾ ਪਾਰੀ ਸੰਭਲੀ ਹੈ, ਕਿਉਂਕਿ ਤੁਸੀਂ ਦੇਖੋ ਦਸ ਓਵਰ ਤੱਕ, ਨੌ ਓਵਰ ਤੱਕ ਨੱਬੇ ਸਕੋਰ ਸੀਗਾ ਤੇ ਫਿਰ ਐਵਰੇਜ ਬਹੁਤ ਵਾਵਾ ਚੱਲ ਰਹੀ ਸੀਗੀ, ਲੇਕਿਨ ਥੋੜਾ ਜਿਹਾ ਇੱਧਰ ਆ ਕੇ ਨਾ ਸਲੋ ਹੋ ਗਏ ਦਸ ਓਵਰ ਤੋਂ ਬਾਅਦ, ਫਿਰ ਥੋੜਾ ਜਿਹਾ ਇੱਧਰ ਸੋਚਣ ਵਾਲੀ ਗੱਲ ਸੀ।
ਜੀ। ਹੂੰ ਮੈਨੂੰ ਲੱਗਦਾ ਹੈ ਅਤੁਲ, ਪਾਕਿਸਤਾਨ ਨੇ ਸੋਚਿਆ ਹੋਣਾ ਕਿ ਹਾਲਾਂਕਿ ਥੋੜ੍ਹੀ ਦੇਰ ਪਹਿਲਾਂ ਬਾਰਿਸ਼ ਦੇ ਕੁਝ ਅਸਾਰ ਦਿਖੇ, ਉਸ ਤੋਂ ਬਾਅਦ ਉਹਨਾਂ ਨੇ ਫਟਾਫਟ ਗੇਂਦਬਾਜ਼ੀ ਲੈ ਲਈ ਕਿ ਅਸੀਂ ਇਹਦਾ ਫਾਇਦਾ ਉਠਾਵਾਂਗੇ, ਪਰ ਬਹੁਤਾ ਫਾਇਦਾ ਪਾਕਿਸਤਾਨ ਨੂੰ ਹੁੰਦੇ ਨਹੀਂ ਦਿਖਾਈ ਦਿੱਤਾ। ਸਕੋਰ ਫਿਰ ਵੀ ਇੱਕ ਸੌ ਸੱਤਰ ਪਾਰ ਕਰ ਗਿਆ ਤੇ ਹੁਣ ਜਦੋਂ ਡਿਊ ਫੈਕਟਰ ਜ਼ਿਆਦਾ ਹੋਏਗਾ ਤਾਂ ਉਦੋਂ ਥੋੜ੍ਹਾ ਜਿਹਾ ਪਾਕਿਸਤਾਨ ਮੈਨੂੰ ਲੱਗਦਾ ਮੁਸ਼ਕਿਲਾਂ ਜ਼ਰੂਰ ਦੇਖੇਗੀ ਗੇਂਦਬਾਜ਼ੀ ਆਪਣੀ ਬੱਲੇਬਾਜ਼ੀ ਦੇ ਵਿੱਚ।
ਚਮਨ, ਇਹ ਜਿਹੜਾ ਇੱਕ ਵੱਡਾ ਝਟਕਾ ਲੱਗਿਆ ਨਾ, ਇਹ ਲੱਗ ਚੁੱਕਿਆ ਪਾਕਿਸਤਾਨ ਨੂੰ। ਪਹਿਲਾ ਖਿਡਾਰੀ ਪਵੇਲੀਅਨ ਜਾ ਰਿਹਾ ਜੀ, ਪਹਿਲਾ ਜਿਹੜਾ ਇੱਕ ਵਿਕਟ ਹੈ ਉਹ ਟੀਮ ਇੰਡੀਆ ਨੂੰ ਮਿਲ ਗਿਆ, ਸ਼ੁਰੂਆਤ ਦਿਲਾ ਦਿੱਤੀ ਇੱਥੇ ਹਾਰਦਿਕ ਪੰਡਿਆ ਨੇ, ਇੱਕ ਵੱਡੀ ਖਬਰ ਹੈ।
ਔਰ ਸਾਹਿਬ ਸਾਹਿਬਜ਼ਾਦਾ ਫਰਮਾ ਫਰਹਾਨ ਇਹ ਆਊਟ ਹੋ ਚੁੱਕੇ ਨੇ, ਔਰ ਹਾਲਾਂਕਿ ਇਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਅਗਰ ਇਹ ਟਿਕ ਜਾਣ ਤਾਂ ਵੱਡਾ ਸਕੋਰ ਬਣਾਉਣ ਦੇ ਵਿੱਚ ਕਾਮਯਾਬ ਰਹਿੰਦੇ ਨੇ, ਕਾਫੀ ਦੇਰ ਤੱਕ ਟਿਕਦੇ ਨੇ, ਪਰ ਹਾਰਦਿਕ ਪਾਂਡਿਆ ਹੁਣ ਡਕ ਆਊਟ ਕਰ ਦਿੱਤਾ, ਹੁਣ ਡਕ ਆਊਟ ਕਰ ਦਿੱਤਾ।
ਇਹ ਹੁਣ ਵੱਡਾ ਨਹੀਂ, ਹੁਣ ਗੱਡਾ ਹੀ ਚਲਾਣਗੇ, ਕਿਉਂਕਿ ਇਹ ਪਵੇਲੀਅਨ ਜਾ ਰਿਹਾ ਹੈ।
ਹੁਣ ਡਿਊ ਫੈਕਟਰ ਦਾ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਉਹੀ ਡਿਊ ਫੈਕਟਰ ਸਾਨੂੰ ਦੇਖਣ ਨੂੰ ਮਿਲ ਰਿਹਾ
ਇੱਕ ਚੀਜ਼ ਹੋਰ ਵੀ ਹੈ ਚਮਨ, ਇਹ ਸਟ੍ਰੈਟਜੀ ਬਿਲਕੁਲ ਸਹੀ ਜਾ ਰਹੀ ਹੈ। ਕਪਤਾਨ ਸੂਰਯ ਕੁਮਾਰ ਯਾਦਵ ਨੇ ਪਹਿਲੇ ਹਾਰਦਿਕ ਪੰਡਿਆ ਨੂੰ ਲਿਆਂਦਾ ਤੇ ਫਿਰ ਸ਼ੁਰੂਆਤ ਵੀ ਹੋ ਗਈ ਹੈ, ਇੱਕ ਵਿਕਟ ਜਿਹੜੀ ਹੈ ਉਹ ਵੀ ਮਿਲ ਗਈ ਹੈ।
ਕਿ ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਪਿਨਰ ਦੇ ਨਾਲ ਇਹਨਾਂ ਨੂੰ ਇਸੀ ਮੂਵਮੈਂਟ ਨੂੰ ਕੰਟੀਨਿਊ ਕਰਨਾ ਚਾਹੀਦਾ। ਅਗਰ ਬਾਲ ਫਸ ਕੇ ਆ ਰਹੀ ਹੈ ਤਾਂ ਸਪਿਨਰ ਇਸ ਤੇ ਕਾਫੀ ਕਾਰਗਰ ਸਾਬਿਤ ਹੋਣਗੇ।
ਬਿਲਕੁਲ ਅਸੀਂ ਕਮੈਂਟਸ ਲੈ ਰਹੇ ਹਾਂ ਜੀ ਲਗਾਤਾਰ, ਤੁਸੀਂ ਕਮੈਂਟ ਕਰਕੇ ਦੱਸੋ ਜੀ ਮੁਕਾਬਲਾ ਕੌਣ ਜਿੱਤ ਰਿਹਾ, ਇੰਡੀਆ ਜਾਂ ਫਿਰ ਪਾਕਿਸਤਾਨ, ਕਿਉਂਕਿ ਚਾਂਸ ਇੱਥੇ ਬਹੁਤੇ ਜ਼ਿਆਦਾ ਟੀਮ ਇੰਡੀਆ ਦੇ ਹੀ ਬਣ ਰਹੇ ਹੈ। ਪਹਿਲਾ ਜਿਹੜਾ ਝਟਕਾ ਜੀ ਉਹ ਪਾਕਿਸਤਾਨ ਨੂੰ ਲੱਗ ਚੁੱਕਿਆ ਹੈ, ਖਿਡਾਰੀ ਆਊਟ ਹੋ ਚੁੱਕੇ ਹੈ ਬਿਨਾਂ ਖਾਤਾ ਖੋਲੇ, ਤੇ ਪਾਕਿਸਤਾਨ ਦਾ ਸਕੋਰ ਵੀ ਹਜੇ ਜ਼ੀਰੋ ਹੈ, ਤੇ ਪਹਿਲੀ ਜਿਹੜੀ ਸਫਲਤਾ ਹੈ ਉਹ ਦਿਲਾ ਦਿੱਤੀ ਹੈ ਕੁੰਫੂ ਪਾਂਡਿਆ ਯਾਨੀ ਕਿ ਹਾਰਦਿਕ ਪੰਡਿਆ ਨੇ। ਸਪੈਲ ਬਹੁਤ ਵਧੀਆ ਚੱਲ ਰਿਹਾ।
ਹਾਲਾਂਕਿ ਹਾਰਦਿਕ ਪਾਂਡਿਆ ਗੇ ਬੱਲੇਬਾਜ਼ੀ ਦੇ ਵਿੱਚ ਕੁਝ ਨਹੀਂ ਕਰ ਸਕੇ ਜ਼ਿਆਦਾ ਕੁਝ, ਪਰ ਗੇਂਦਬਾਜ਼ੀ ਦੇ ਵਿੱਚ ਕਰ ਗਏ, ਇੱਕ ਵਿਕਟ ਲੈ ਗਏ ਔਰ ਆਪਣੀ ਐਸੀ ਟੀਮ ਨੂੰ ਸ਼ੁਰੂਆਤ ਦਵਾ ਕੇ ਥੋੜਾ ਪ੍ਰੈਸ਼ਰ ਥੋੜਾ ਪ੍ਰੈਸ਼ਰ ਘਟਾ ਗਏ,
ਬਿਲਕੁਲ ਬਿਲਕੁਲ, ਉਹ ਬੈਲੈਂਸ ਕਰਤਾ, ਬੈਲੈਂਸ ਕਰਤਾ।
ਪ੍ਰੈਸ਼ਰ ਵੀ ਘਟਾ ਕੇ ਬੈਲੈਂਸ ਵੀ ਕਰਤਾ ਚਮਨ ਨਾਲ ਦੀ ਨਾਲ।
ਆਪਾਂ ਇਹ ਕਹਿ ਸਕਦੇ ਹਾਂ ਜੀ।
ਕਹਿੰਦੇ ਖਾਤਾ ਵੀ ਨਹੀਂ ਖੋਲੇ, ਲੇਕਿਨ ਵਿਕਟ ਮੈਂ ਲੈ ਲਈ ਹੈ।
ਵਿਕਟ ਤਾਂ ਮੇਰੇ ਖਾਤੇ 'ਚ ਭਾਵੇਂ ਜ਼ੀਰੋ ਉੱਤੇ ਲਿਖਿਆ ਹੋਇਆ ਬੋਰਡ ਤੇ, ਪਰ ਇੱਕ ਜ਼ਰੂਰ ਐਡ ਹੋ ਗਿਆ।
ਅਗਲੇ ਅਗਲੇ ਪਾਸੋਂ ਪਾਕਿਸਤਾਨ ਦਾ ਵੀ ਜ਼ੀਰੋ ਹੀ ਕਰਾਤਾ ਅਗਲਿਆਂ ਨੇ, ਇਹ ਵੀ ਚੀਜ਼ ਅੱਛੀ ਨਿਕਲ ਕੇ ਆਈ ਹੈ।
ਹਾਂ, ਔਰ ਬਿਲਕੁਲ ਸੇਮ ਟੂ ਸੇਮ ਪਹਿਲੇ ਓਵਰ ਦੇ ਵਿੱਚ ਸਾਨੂੰ ਅਭਿਸ਼ੇਕ ਸ਼ਰਮਾ ਜਾਂਦੇ ਦਿਖੇ ਤੇ ਇਸ ਓਵਰ ਦੇ ਵਿੱਚ ਫਰਹਾਨ ਜਾਂਦੇ ਦਿਖੇ। ਹੁਣ ਦੇਖਦੇ ਹਾਂ ਕਿ ਅੱਗੇ ਕੀ ਬਾਬਰ ਆਜ਼ਮ ਮੈਦਾਨ ਦੇ ਉੱਤੇ ਕੁਝ ਕਰ ਪਾਣਗੇ, ਕਿਉਂਕਿ ਇਸ ਤੋਂ ਬਾਅਦ ਇਹਨਾਂ ਕੋਲ ਬਾਬਰ ਆਜ਼ਮ ਬਚਦੇ ਨੇ।
ਬਿਲਕੁਲ, ਦੇਖੋ ਹੁਣ ਆਇਆ ਕਪਤਾਨ ਸਲਮਾਨ ਆਗਾ, ਲੇਕਿਨ ਇਹਨਾਂ ਤੇ ਨਿਗਾਹ ਰਹਿਣੀ ਰਹਿਣੀ ਹੈ, ਬਾਬਰ ਆਜ਼ਮ ਤੇ ਜ਼ਿਆਦਾ ਰਹਿਣੀ ਹੈ ਚਮਨ, ਕਿ ਬਾਬਰ ਆਜ਼ਮ ਕਿਉਂਕਿ ਪ੍ਰੈਸ਼ਰ ਬਹੁਤ ਸੀਗਾ ਕਿ ਇਹ ਪੰਦਰਾਂ ਦੇ ਵਿੱਚ ਆਣਗੇ ਕਿ ਨਹੀਂ ਆਣਗੇ।
ਜੀ
ਆ ਗਏ ਹੈ, ਬੈਂਚ ਤੇ ਵੀ ਨਹੀਂ ਬੈਠੇ, ਚੰਗੀ ਗੱਲ ਹੈ, ਲੇਕਿਨ ਖੇਡਣਗੇ ਜਾਂ ਨਹੀਂ ਖੇਡਣਗੇ ਇਹ
ਜੀ ਪਿਛਲੇ ਦੋ ਮੈਚਾਂ ਦੇ ਵਿੱਚ ਸਟਰਗਲ ਕਰਦੇ ਦਿਖਾਈ ਦਿੱਤੇ ਹੈ ਸਾਨੂੰ ਬਾਬਰ ਆਜ਼ਮ, ਕਿਉਂਕਿ ਸਾਰੀ ਨਿਗਾਹ ਹੁਣ ਬਾਬਰ ਆਜ਼ਮ ਤੇ ਰਹੇਗੀ।
ਬਿਲਕੁਲ
ਵੱਡਾ ਮੁਕਾਬਲਾ ਹੈ, ਐਕਸਪੀਰੀਅੰਸ ਖਿਡਾਰੀ ਨੇ ਸਲਮਾਨ ਜੋ ਕਪਤਾਨ ਨੇ, ਉਹ ਵੀ ਕਾਫੀ ਐਕਸਪੀਰੀਅੰਸ ਖਿਡਾਰੀ ਨੇ, ਕੀ ਇਹ ਇਸ ਪਾਰੀ ਨੂੰ ਅੱਗੇ ਖਿੱਚ ਪਾਣਗੇ?
ਬਿਲਕੁਲ ਬਿਲਕੁਲ ਬਿਲਕੁਲ
ਮੈਨੂੰ ਲੱਗ ਰਿਹਾ ਕਿ ਪਾਕਿਸਤਾਨ ਤੇ ਪ੍ਰੈਸ਼ਰ ਹੁਣ ਦਿਖ ਰਿਹਾ
ਦੇਖੋ, ਪ੍ਰੈਸ਼ਰ ਹੈਗਾ ਕਿਉਂਕਿ ਟੀਮ ਇੰਡੀਆ ਦੇ ਕੋਲ ਹੁਣ ਤੁਰਪ ਦੇਖ ਕੇ ਬਹੁਤ ਹੈਗੇ ਹੈ। ਬੁਮਰਾ ਵੀ ਆਣਗੇ, ਇਸ ਤੋਂ ਬਾਅਦ ਕੁਲਦੀਪ ਯਾਦਵ ਵੀ ਆਣਗੇ, ਕੁਲਦੀਪ ਯਾਦਵ ਤੋਂ ਬਾਅਦ ਤੁਹਾਨੂੰ ਵਰੁਣ ਚੱਕਰਵਰਤੀ ਜਿਹੜੇ ਮਿਸਟਰੀ ਸਪਿਨਰ ਹੈਗੇ ਆ, ਉਹ ਗੇਂਦਬਾਜ਼ੀ ਕਰਨਗੇ, ਤਾਂ ਫਿਰ ਸਮਾਂ ਬੰਧਣਾ ਹੈ।
ਕਾਫੀ। ਅਸੀਂ ਉਹੀ ਗੱਲ ਕਰ ਰਹੇ ਹਾਂ ਅਤੁਲ ਕਿ ਕੁਲਦੀਪ ਯਾਦਵ ਨੇ, ਵਰੁਣ ਚੱਕਰਵਰਤੀ ਨੇ ਤੇ ਇਸ ਤੋਂ ਬਾਅਦ ਸਾਨੂੰ ਬੁਮਰਾ ਵੀ ਦਿਖਾਈ ਦੇਣਗੇ, ਸ਼ਿਵਮ ਦੂ ਸ਼ਿਵਮ ਦੁਬੇ ਗੇਂਦਬਾਜ਼ੀ, ਔਰ ਕੀ ਪਤਾ ਇੱਕ ਹੋਰ ਸਾਨੂੰ ਅਭਿਸ਼ੇਕ ਸ਼ਰਮਾ ਵੀ ਗੇਂਦਬਾਜ਼ੀ ਕਰਦੇ ਦਿਖਾਈ ਦੇਣ।
ਸ਼ਿਵਮ ਦੁਬੇ ਵੀ ਗੇਂਦਬਾਜ਼ੀ ਕਰਾਣਗੇ।
ਕੁਛ ਨਹੀਂ ਪਤਾ, ਜਿਵੇਂ ਸਲਮਾਨ ਆ ਚੁੱਕੇ ਨੇ ਤਾਂ ਇਹਦਾ ਮਤਲਬ ਸਾਨੂੰ ਅਭਿਸ਼ੇਕ ਸ਼ਰਮਾ ਵੀ ਸ਼ਾਇਦ ਦਿਖ ਜਾਣ, ਬਦਲਾ ਲੈਂਦੇ ਹੋਏ ਕਹਿ ਸਕਦੇ ਹੋ।
ਬਿਲਕੁਲ, ਦੇਖੋ ਕੁਝ ਵੀ ਹੋ ਸਕਦਾ ਹੈ। ਮਹਾਸ਼ਿਵਰਾਤਰੀ ਦਾ ਅੱਜ ਵੱਡਾ ਪਰਵ ਹੈ ਤੇ ਇਸ ਪਰਵ ਦੇ ਉੱਤੇ ਲਗਾਤਾਰ ਸਵੇਰ ਤੋਂ ਜਿਹੜੇ ਹੈ ਹਵਨ ਯੱਗ ਚੱਲਿਆ, ਪੂਜਾ ਪਾਠ ਹੋਇਆ ਤੇ ਟੀਮ ਇੰਡੀਆ ਵਾਸਤੇ ਅਰਦਾਸਾਂ ਹੋਈਆਂ। ਹੁਣ ਦੇਖਣ ਵਾਲੀ ਗੱਲ ਹੈ ਕਿ ਜਿੱਦਾਂ ਜਿੱਦਾਂ ਹੋਰ ਅੱਗੇ ਵਧਣੇ ਤੇ ਫਿਰ ਅਪਡੇਟ ਕੀ ਕੁਝ ਨਿਕਲ ਕੇ ਆਉਂਦਾ। ਤੁਸੀਂ ਕਮੈਂਟ ਬਾਕਸ ਵਿੱਚ ਲਗਾਤਾਰ ਦੱਸਿਓ ਮੁਕਾਬਲਾ ਕੌਣ ਜਿੱਤ ਰਿਹਾ, ਫਿਰ ਜਿਹੜਾ ਵੀ ਅੱਗੇ ਅਪਡੇਟ ਆਊਗਾ ਦੂਜੀ ਪਾਰੀ ਤੋਂ ਬਾਅਦ ਤੁਹਾਡੇ ਨਾਲ ਅਸੀਂ ਜੁੜਾਂਗੇ ਤੇ ਫਿਰ ਚਰਚਾ ਕਰਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ, ਬਣੇ ਰਹੋ PTC News ਦੇ ਡਿਜੀਟਲ ਪਲੇਟਫਾਰਮ ਦੇ ਨਾਲ। ਸਤਿ ਸ਼੍ਰੀ ਅਕਾਲ।